ਬਿਜਲੀ ਦੇ ਕੱਟ ਤੇ ਗਰਮੀ ਤੋਂ ਪ੍ਰੇਸ਼ਾਨ ਸਤਲੁਜ ਦਰਿਆ ਤੇ ਨਹਾਉਣ ਗਏ ਦੋ ਬੱਚਿਆਂ ਦੀ ਮੌਤ ਹੋ ਗਈ ਹੈ। ਉਹ ਨੰਗਲ ਸਥਿਤ ਗੁਰਦੁਆਰਾ ਘਾਟ ਸਾਹਿਬ ਦੇ ਘਰ ਦੇ ਨੇੜੇ ਸਨ। ਦੋਵੇਂ ਬੱਚਿਆਂ ਦੇ ਵਿੱਚੋਂ ਇੱਕ ਬੱਚੇ ਦਾ ਨਾਮ ਵੰਸ਼ ਹੈ, ਜੋ ਕਿ ਪੁਰਾਣਾ ਗੁਰਦੁਆਰਾ ਦਾ ਰਹਿਣ ਵਾਲਾ ਸੀ, ਜਿਸ ਦੀ ਉਮਰ 15 ਸਾਲ ਦੱਸੀ ਜਾ ਰਹੀ ਹੈ। ਉੱਥੇ ਦੂਜਾ ਬੱਚਾ ਨੰਗਲ ਦੇ ਕਰੀਬੀ ਪਿੰਡ ਰਿੰਕੂ ਨੰਗਲ ਦਾ ਰਹਿਣ ਵਾਲਾ ਸੀਗਾ ਅਤੇ ਉਹ ਸਰਪੰਚ ਦਾ ਮੁੰਡਾ ਸੀ, ਜਿਸ ਦਾ ਨਾਮ ਹਰਸ਼ ਰਾਣਾ ਦੱਸਿਆ ਜਾ ਰਿਹਾ ਹੈ। ਉਸ ਦੀ ਉਮਰ 17 ਸਾਲ ਸੀ। ਨਾਲ ਹੀ ਦੇ ਸਾਥੀਆਂ ਨੇ ਦੱਸਣ ਦੇ ਮੁਤਾਬਕ ਜਦੋਂ ਹਰਸ਼ ਰਾਣਾ ਪਾਣੀ ਦੇ ਵਿੱਚ ਉਤਰਿਆ ਤਾਂ ਉਸ ਦਾ ਪੈਰ ਫਿਸਲ ਗਿਆ ਅਤੇ ਉਹ ਪਾਣੀ ਦੇ ਵਿੱਚ ਗਿਰ ਗਿਆ, ਜਿਸ ਨੂੰ ਬਚਾਉਣ ਦੇ ਲਈ ਦੂਸਰੇ ਨੌਜਵਾਨ ਵੰਸ਼ ਨੇ ਛਲਾਂਗ ਮਾਰ ਦਿੱਤੀ। ਇਸੇ ਦੌਰਾਨ ਦੋਵਾਂ ਦੇ ਹੀ ਜਿਹੜਾ ਕਿ ਡੁੱਬਣ ਦੇ ਕਰਕੇ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਹਰਸ਼ ਰਾਣਾ ਨੂੰ ਜਿਹੜਾ ਕਿ ਤੈਰਨਾ ਨਹੀਂ ਆਉਂਦਾ ਸੀ, ਜਦਕਿ ਵੰਸ਼ ਨੂੰ ਤੈਰਨਾ ਜਾਣਦਾ ਸੀ, ਲੇਕਿਨ ਬਚਾਉਣ ਦੇ ਦੋਵਾਂ ਦੇ ਹੀ ਪਾਣੀ ਦੇ ਵਿੱਚ ਡੁੱਬਣ ਕਾਰਨ ਦੇਹਾਂਤ ਹੋ ਗਿਆ ਹੈ। ਉੱਥੇ ਹੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਮੌਕੇ ਤੇ ਹੀ ਪਹੁੰਚਿਆ, ਜਿਨ੍ਹਾਂ ਨੇ ਗੋਤਾਖੋਰਾਂ ਦੀ ਟੀਮਾਂ ਦੀ ਮਦਦ ਨਾਲ ਉਕਤ ਨੌਜਵਾਨਾਂ ਦੀਆਂ ਲਾਸ਼ਾਂ ਨੂੰ ਦਰਿਆ ਦੇ ਵਿੱਚੋਂ ਬਰਾਮਦ ਕਰ ਲਿਆ ਅਤੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ। ਇਸ ਸਾਰੀ ਘਟਨਾ ਦੀ ਜਾਣਕਾਰੀ ਮਿਲਣ ਤੋਂ ਬਾਅਦ ਹਲਕਾ ਵਿਧਾਇਕ ਹਰਜੋਤ ਸਿੰਘ ਬੈਂਸ ਨੇ ਘਟਨਾ ਸਥਲ ਤੇ ਪਹੁੰਚੇ ਅਤੇ ਦੁੱਖ ਦਾ ਪ੍ਰਗਟਾਵਾ ਕੀਤਾ।
ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਆਸ-ਪਾਸ ਦੇ ਪਿੰਡਾਂ ਨੂੰ ਵੀ ਬੇਨਤੀ ਹੈ ਕਿ ਦੇਖੋ, ਬੱਚੇ ਪ੍ਰਮਾਤਮਾ ਦੀ ਦਾਤ ਹੁੰਦੀ ਹੈ, ਕਿਰਪਾ ਕਰਕੇ ਆਪਣੇ ਬੱਚਿਆਂ ਦਾ ਖਿਆਲ ਰੱਖੋ। ਇਹਨਾਂ ਦਿਨਾਂ ਦੇ ਵਿੱਚ ਹਰ ਵਾਰੀ, ਹਰ ਸਾਲ ਦੀ ਇਹ ਘਟਨਾ ਹੈ ਕਿ ਬੱਚੇ ਗਰਮੀ 'ਚ ਨਹਾਉਣ ਜਾਂਦੇ ਤੇ ਹਰ ਸਾਲ ਬਾਅਦ 'ਚੋਂ ਆਪਾਂ ਕਿਸੇ ਨੂੰ ਦੋਸ਼ ਦਿੰਦੇ ਹਾਂ, ਪਰ ਇਹਨੂੰ ਕਿਰਪਾ ਕਰਕੇ ਆਪਣੇ ਬੱਚਿਆਂ ਦਾ ਖਿਆਲ ਰੱਖੋ। ਹੁਣ ਅੱਜ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਦੋ ਯੁਵਾਵਾਂ ਦੇ ਬੱਚੇ ਦੀ ਖਬਰ ਹੈ ਤੇ ਆਸ ਕਰਦੇ ਹਾਂ ਜੋ ਠੀਕ ਹੋਣ। ਕਿ ਜਿੱਦਾਂ ਹੀ ਪਹੁੰਚੇ ਸਾਰੇ ਡਾਈਵਰ, ਸਾਰੇ ਮੌਕੇ ਤੇ ਪ੍ਰਸ਼ਾਸਨ ਹੈ, ਪਰ ਸਭ ਨੂੰ ਬੇਨਤੀ ਹੈ ਕਿ ਇਸ ਦੇ ਉੱਤੇ ਮੀਡੀਆ ਦਾ ਵੀ ਸਹਿਯੋਗ ਹੈ ਕਿ ਇਹ ਕਿਤੇ ਵੀ ਆਪਾਂ ਕਿਤੇ ਵੀ ਨਹਿਰ ਦੇ ਉੱਤੇ, ਦਰਿਆ ਦੇ ਵਿੱਚ ਕਿਰਪਾ ਕਰਕੇ ਆਪਣੇ ਬੱਚਿਆਂ ਨੂੰ ਨਹਾਉਣ ਲਈ ਨਾ ਭੇਜੀਏ, ਬੇਨਤੀ ਹੈ।
ਸਰ, ਬੜੀ ਮੰਦਭਾਗੀ ਘਟਨਾ ਇਹ ਹੋਈ ਹੈ। ਇਹ ਘਾਟ ਜਿਹੜੇ ਨੇ, ਇੱਥੇ ਹਰ ਸਾਲ ਹੀ ਇੱਦਾਂ ਦੀ ਘਟਨਾਵਾਂ ਕੁਛ ਨਾ ਕੁਛ ਹੁੰਦੀਆਂ। ਉਹਨਾਂ ਘਟਨਾਵਾਂ ਨੂੰ ਦੇਖਦੇ ਹੋਏ ਵੀ ਜਿਹੜੇ ਲੋਕ ਹੈ ਉਹ ਫਿਰ ਵੀ ਸਬਕ ਨਹੀਂ ਲੈਂਦੇ। ਜਿਹੜੇ ਮੁੰਡੇ 15 ਸਾਲ ਤੋਂ 25 ਸਾਲ ਦੇ ਵਿੱਚ ਹੁੰਦੇ ਨੇ, ਗਰਮੀਆਂ ਦੇ ਸਮੇਂ ਦੇ ਵਿੱਚ ਉਹਨਾਂ ਦਾ ਦਿਲ ਠੰਡੇ ਪਾਣੀ 'ਚ ਨਹਾਉਣ ਨੂੰ ਕਰਦਾ ਹੈ, ਪਰ ਇਹ ਪਾਣੀ ਦਾ ਫਲੋ ਜਿਹੜਾ ਗਾ ਡਾਊਨ ਸਟਰੀਮ ਬੜਾ ਫਾਸਟ ਹੁੰਦਾ, ਬੜਾ ਗਹਿਰਾ ਪਾਣੀ ਹੈ। ਇਹ ਨਹਾਉਣ ਦੇ ਕਾਬਲ, ਇਹ ਘਾਟ ਇਹਨਾਂ ਚੀਜ਼ਾਂ ਦੇ ਕਾਬਲ ਨਹੀਂ ਹੈ, ਜਿਹਦੇ ਕਰਕੇ ਫਿਰ ਉਹ ਜਿਹੜੇ ਬੱਚੇ ਕਈ ਤੈਰਨਾ ਜਾਣਦੇ, ਕਈ ਨਹੀਂ ਜਾਣਦੇ, ਈਵਨ ਤੈਰਨਾ ਜਾਣਨ ਵਾਲਾ ਵੀ ਬੱਚਾ ਇੱਥੇ ਜਿਹੜਾ ਡੁੱਬ ਸਕਦਾ ਹੈਗਾ। ਸੋ ਇਹ ਬੜੀ ਮੰਦਭਾਗੀ ਘਟਨਾ ਹੈ। ਜਿਸ ਪਰਿਵਾਰ ਦਾ ਬੱਚਾ ਕੋਈ ਚਲਾ ਜਾਂਦਾ, ਉਹਦੇ ਵਾਸਤੇ ਬੜਾ ਦੁਖਦ ਹੈ, ਪਰ ਸਾਰੇ ਹਲਕੇ ਵਾਸਤੇ ਵੀ ਬੜੀ ਦੁਖਦ ਹੁੰਦੀ, ਜਿੰਨੇ ਵੀ ਲੋਕ ਇੱਥੇ ਆਏ ਨੇ। ਪਰ ਵਾਰ-ਵਾਰ ਅਪੀਲ ਇਹੀ ਹੈ ਕਿ ਆਪਣੇ ਬੱਚਿਆਂ ਨੂੰ ਇੱਦਾਂ ਦੇ ਫਲੋ ਵਿੱਚ, ਪਾਣੀ ਦੇ ਵਿੱਚ, ਦਰਿਆ ਦੇ ਵਿੱਚ ਨਹਾਉਣ ਤੋਂ ਰੋਕਣਾ ਚਾਹੀਦਾ, ਤਾਂ ਜੋ ਇੱਦਾਂ ਦੀਆਂ ਘਟਨਾਵਾਂ ਨਾ ਹੋ ਸਕਣ। ਹਾਂ, ਇਹ ਘਟਨਾ ਜਿਹੜੀ ਹੈ ਬੜੀ ਮੰਦਭਾਗੀ ਹੈ, ਸੋ ਬੜੀ ਸੰਵੇਦਨਸ਼ੀਲ ਗੱਲਬਾਤ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਸ ਤਰ੍ਹਾਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੈ ਕਿ ਲਗਭਗ 1 ਘੰਟਾ ਪਹਿਲਾਂ ਜਿਹੜੇ ਹੈ ਦੋ ਬੱਚਿਆਂ ਦੀ ਮੌਤ ਹੋਈ ਸੀਗੀ ਨੰਗਲ ਡੈਮ ਦੇ ਇਲਾਕੇ ਦੇ ਵਿੱਚ ਪੁਰਾਣੇ ਗੁਰਦੁਆਰੇ। ਤੇ ਇੱਕ ਮੁੰਡਾ ਨਿੱਕੂ ਨੰਗਲ ਦਾ ਸੀਗਾ ਤੇ ਦੂਜਾ ਜਿਹੜਾ ਹੈਗਾ ਪੁਰਾਣੇ ਗੁਰਦੁਆਰੇ ਦਾ ਦੱਸਿਆ ਜਾ ਰਿਹਾ ਰਹਿਣ ਵਾਲਾ। ਤੇ ਉਹਨਾਂ ਦੀ ਉਮਰਾਂ ਵੀ ਲਗਭਗ 15-16 ਸਾਲ ਦੇ ਕਰੀਬ ਹੈ ਤੇ ਬੱਚੇ ਹੀ ਹੈ। ਤੇ ਹੁਣ ਥੋੜੀ ਦੇਰ ਪਹਿਲਾਂ ਇੱਥੇ ਸਰਚ ਸ਼ੁਰੂ ਹੋਈ ਸੀਗੀ ਤੇ ਦੋਨੋਂ ਡੈੱਡ ਬੋਡੀਆਂ ਨੂੰ ਰਿਕਵਰ ਕਰ ਲਿਆ ਗਿਆ ਹੈ ਤੇ ਕੁਝ ਦੇਰ ਪਹਿਲਾਂ ਹੀ ਹੁਣ ਡੈੱਡ ਬੋਡੀਆਂ ਨੂੰ ਬਾਹਰ ਕੱਢਿਆ ਗਿਆ ਹੈ। ਤੇ ਇਸ ਨਿਊਜ਼ ਦੇ ਰਾਹੀਂ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਇਹਨਾਂ ਗਰਮੀਆਂ ਦੇ ਦਿਨਾਂ ਦੇ ਵਿੱਚ ਲਗਾਤਾਰ ਜਿਹੜੇ ਹੈਗੇ ਮੌਤਾਂ ਹੋ ਰਹੀਆਂ ਹੈ ਤੇ ਬੱਚੇ ਜਿਹੜੇ ਆ ਗਰਮੀਆਂ ਦੇ ਜਦੋਂ ਦੁਪਹਿਰ ਨੂੰ ਗਰਮੀ ਪੈਂਦੀ ਹੈ ਤੇ ਦਰਿਆਵਾਂ ਤੇ ਨਹਿਰਾਂ ਤੇ ਆ ਕੇ ਨਹਾਉਂਦੇ ਨੇ ਤੇ ਉੱਥੇ ਆ ਕੇ ਇਸ ਤਰ੍ਹਾਂ ਦੇ ਹਾਦਸੇ ਹੋ ਜਾਂਦੇ ਆ।
ਮੇਰਾ ਮੁੰਡਾ ਥਾ, ਸਵੇਰ ਦੇ ਸ਼ਟਰ ਲਾ ਰਹੇ, ਛੁੱਟੀ ਹੋਈ ਤੇ ਮੇਰੇ ਦੁਕਾਨ ਪਰ ਮੇਰੇ ਨਾਲ ਰਹਿੰਦਾ ਤਾ। ਵੈਲਡਿੰਗ ਦਾ ਕੰਮ ਥਾ ਆਪਣਾ। ਛੁੱਟੀਆਂ 'ਚ ਮੇਰੇ ਕੋਲ ਆ ਰਿਹਾ ਕੰਮ ਨੂੰ, ਬਾਕੀ ਟਿਊਸ਼ਨ ਤੇ ਜਾਂਦਾ ਤਾ, ਆਂਦਾ ਤਾ। ਇੱਧਰ ਕਦੀ ਆਏ ਨਹੀਂ ਜ਼ਿੰਦਗੀ 'ਚ, ਨਾ ਨਹਿਰ ਪਰ ਨਾ ਕਦੀ ਕੋਈ ਯਾਰ ਦੋਸਤ ਨਹੀਂ। ਬਸ ਭਰਾ ਦੇ ਮੁੰਡੇ ਦਾ ਕੋਈ ਯਾਰ ਦੋਸਤ ਆਇਆ ਹੋਣਾ ਉੱਥੇ ਅੱਡੇ, ਉਹਨੂੰ ਦੇਖਣ ਗਏ, ਉਹਦੇ ਨਾਲ ਚੱਲ ਗਏ ਇਕੱਠੇ ਹੋ ਕੇ। ਉਸ ਤੋਂ ਇੱਧਰ, ਉਹਦੇ ਬਾਅਦ ਇੱਧਰ ਆ ਗਏ। ਉਹ ਤਰਨਾ ਵੀ ਨਹੀਂ ਆਂਦਾ, ਗੱਲ ਤਾਂ ਇਹ, ਕੋਈ ਤਰਨਾ ਆਂਦਾ ਤਾਂ ਹੀ ਬੰਦਾ ਵਿੱਚ ਬਸ ਗਿਆ ਥੱਲੇ। ਉਹ ਕਰਦੇ ਰਹੇ, ਹੁਣ ਅੱਗੇ ਦੇਖ ਪਾਣੀ ਕਿੰਨਾ ਡੂੰਘਾ, ਅੱਗੇ ਯਾਰ ਦੋਸਤ ਕਰਦੇ ਹੋਣੇ। ਬਸ ਵਿੱਚ ਉਤਰ ਗਿਆ। ਜਨ ਇੱਕ ਹੋਰ ਵਿਚਾਰਾ ਇੱਥੇ ਹੋਰ ਉਹਨੂੰ ਨਹਾਇਆ ਕਰਦੇ, ਉਹ ਬਚਾਉਣ ਜੋ ਉਤਰ ਗਿਆ ਨਾਲ ਉਹਨੂੰ, ਉਹ ਗਏ ਫਿਰ ਦੋਨੇ ਹੀ ਗਏ। ਨਾ ਉਹਦਾ ਕੋਈ ਯਾਰ ਦੋਸਤ ਨਾ ਕੁਛ ਨਹੀਂ, ਪੜ੍ਹਨਾ ਲਿਖਣਾ ਆਣਾ ਜਾਣਾ ਸਕੂਲ ਤੇ, ਬਾਕੀ ਕੰਮ ਦੁਕਾਨ ਪਰ ਮੇਰੇ ਨਾਲ।
ਕਿਹੜੀ ਕਲਾਸ ਪੜ੍ਹਦਾ ਸੀ?
10ਵੀਂ ਪੇਪਰ ਪਾਸ ਹੋ ਕੇ ਹਟਿਆ, ਹੁਣ ਪਲੱਸ 1 ਚ ਹਾਈ ਸਕੂਲ ਦਾ ਪਾਇਆ ਤਾ।
ਕਿੰਨੇ ਬੱਚੇ ਆਏ?
ਬੱਚੇ ਤਿੰਨ ਥੇ ਇੱਥੇ ਆਏ ਵੇ, ਮੇਰੇ ਸਕੇ ਭਰਾ ਦਾ ਮੁੰਡਾ ਬੜੇ ਦਾ ਗਬਲੇ ਦਾ, ਇੱਕ ਚਾਚੇ ਦਾ ਮੁੰਡਾ ਹੈ, ਇੱਕ ਉਹ ਥਾ, ਇੱਕ ਉਹ ਅਰਸ਼ ਆ ਗਿਆ ਨਾਲ। ਨਹਾਣਾ ਵੀ ਨਹੀਂ, ਤਰਨਾ ਵੀ ਨਹੀਂ ਆਂਦਾ, ਨਾ ਹੀ ਕਦੀ ਆਇਆ ਗਿਆ, ਕਦੀ ਵੀ ਨਹੀਂ। ਇੱਥੇ ਖੁੱਲਾ ਘਾਟ ਹੈ, ਨਾ ਕੋਈ ਇੱਥੇ ਕੋਈ, ਅੱਵਲ ਤਾਂ ਆਣਾ ਨਹੀਂ ਚਾਹੀਦਾ, ਖੁੱਲੇ ਦਰਿਆ ਆ ਗਿਆ, ਇੱਥੇ ਤਾਂ ਆਣਾ ਨਹੀਂ ਚਾਹੀਦਾ ਨਹਾਉਣ, ਕਿਸੇ ਨੂੰ ਵੀ ਨਹੀਂ ਆਣਾ ਚਾਹੀਦਾ। ਇਹ ਖੁੱਲਾ ਘਾਟ ਹੈ, ਜਾਂ ਤਾਂ ਇੱਥੇ ਜੰਗਲਾ ਰੇਲਿੰਗ ਕੁਝ ਬਣੀ ਹੋ ਤਾਂ ਬੰਦਾ ਅੰਦਰ ਪਿੰਜਰੇ ਦੀ ਥੋੜੀ ਸੇਫਟੀ ਹੁੰਦੀ ਹੈ। ਇਹ ਖੁੱਲਾ ਘਾਟ ਹੈ, ਇਹ ਤਾਂ ਫਿਰ ਇਹ ਤਾਂ ਆਪੇ ਫਿਰ ਖਤਰੇ ਦੀ ਘੰਟੀ ਹੈ, ਮੌਤ ਨੂੰ ਦਾਵਤ ਹੈ ਜੀ। ਕੋਈ ਲੜਕਾ, ਲੜਕੀ ਵੀ ਹੈ, ਪਰ ਇੱਕ ਲੜਕਾ ਦਾ ਜਿੰਮ ਜਾਂਦਾ, ਜਿੰਮ ਪਾਇਆ ਤਾਂ ਹੁਣ ਉਹਨੂੰ ਅਸੀਂ ਖੁਰਾਕ ਵੀ ਦਿੰਦੇ ਤੇ। ਕਦੀ ਨਹੀਂ, ਉਹ ਨਿਕਲਦਾ ਹੀ ਨਹੀਂ, ਆਂਦਾ ਹੀ ਨਹੀਂ ਕਦੀ ਕੁਦਰਤੀ, ਅਸੀਂ ਥੋੜੀ ਰੋਕਿਆ ਉਹਨੂੰ। ਕੁਦਰਤੀ ਉਹ ਆਂਦਾ ਹੀ ਨਹੀਂ ਕਿਸੇ ਨਾਲ, ਕੋਈ ਨਾ ਕੋਈ ਯਾਰ ਦੋਸਤ ਨਾ ਕੋਈ ਕੁਛ। ਬਸ ਮੇਰੇ ਨਾਲ ਦੁਕਾਨ 'ਤੇ ਆ ਜਾਣਾ, ਕੰਮ ਕਰ ਲੈਣਾ, ਪੜ੍ਹਨਾ ਲਿਖਣਾ ਆਪਣਾ।
ਇਹ ਦੋ ਮੁੰਡੇ ਇੱਥੇ ਨਹਾ ਰਹੇ ਸੀ ਤੇ ਇੱਕ ਮੁੰਡਾ ਡੁੱਬਣ ਲੱਗਿਆ ਤੇ ਦੂਜਾ ਬਚਾਉਣ ਦੇ ਚੱਕਰ 'ਚ ਉਹ ਵੀ ਨਾਲੇ ਡੁੱਬ ਗਿਆ ਜੀ ਉਹਦੇ।
ਸਰ, ਇਹ ਲੋਕਲ ਹੀ ਨੰਗਲ ਦੇ ਵਸਨੀਕ ਸੀ?
ਇਹ ਲੋਕਲ ਨੰਗਲ ਦੇ ਸੀ ਜੀ। ਤੇ
ਸਰ, ਹੁਣ ਕੀ ਡਾਈਵਰ ਵਗੈਰਾ ਲਗਾਏ ਗਏ ਨੇ?
ਹਾਂ, ਡਾਈਵਰਾਂ ਨੂੰ ਫੋਨ ਕਰਤਾ, ਆਉਣ ਲੱਗੇ ਨੇ, ਹੁਣ ਉਹਨਾਂ ਦੀ ਡੈੱਡ ਬੋਡੀਆਂ ਕੱਢਾਂਗੇ।
ਸਰ, ਕੀ ਅਪੀਲ ਕਰੋਗੇ? ਕਿਉਂਕਿ ਕਾਫੀ ਦੁਖਦ ਘਟਨਾ ਹੋ ਚੁੱਕੀ ਹੈ, ਜਿਹਨਾਂ ਦੇ ਪਰਿਵਾਰ ਦੇ ਦੋ ਚਿਰਾਗ ਚਲੇ ਗਏ। ਲੋਕਾਂ ਨੂੰ ਕੀ ਅਪੀਲ ਕਰੋ? ਕਿਉਂਕਿ ਅਕਸਰ ਦੇਖਿਆ ਗਿਆ ਜਿਹਨੂੰ ਬੱਚੇ ਨੂੰ ਨਹੀਂ ਵੀ ਤੈਰਨਾ ਆਉਂਦਾ, ਉਹ ਵੀ ਦਰਿਆਵਾਂ 'ਚ ਜਾਂ ਨਹਿਰਾਂ 'ਚ ਤੁਰ ਪਹੁੰਚ ਜਾਂਦੇ ਆ। ਕੀ ਅਪੀਲ ਕਰੋਗੇ ਇੱਦਾਂ ਦੇ ਬੱਚਿਆਂ ਨੂੰ?
ਮੇਰੀ ਸਾਰੇ ਜਿੰਨੇ ਵੀ ਨੰਗਲ ਦੇ ਵਾਸੀ ਨੇ, ਬੱਚਿਆਂ ਦੇ ਮਾਪਿਆਂ ਨੂੰ, ਜਿਹੜੇ ਬੱਚੇ 16 17 ਸਾਲ ਦੇ ਨੇ, ਹੁਣ ਛੁੱਟੀਆਂ ਹੋ ਜਾਣੀਆਂ ਨੇ, ਹੁਣ ਹੋਰ ਵੀ ਉਹਨਾਂ ਦਾ ਖਿਆਲ ਰੱਖੋ, ਉਹਨਾਂ ਨੂੰ ਆਪਣੇ ਘਰ ਰੱਖੋ, ਦੁਪਹਿਰ ਨੂੰ ਨਾ ਬਾਹਰ ਘੁੰਮਣ ਦਿਓ। ਕੋਸ਼ਿਸ਼ ਕਰੋ ਕਿ ਉਹ ਘਰ ਹੀ ਰਹਿਣ, ਜਾਂ ਫਿਰ ਜੇ ਉਹਨਾਂ ਨੇ ਨਹਾਉਣਾ ਵੀ ਹੈ ਕਿਤੇ ਸਵੀਮਿੰਗ ਪੂਲ ਵਗੈਰਾ 'ਚ ਆਪਣਾ ਐਡਮਿਸ਼ਨ ਕਰਾ ਦਿਓ ਉਹਨਾਂ ਦਾ, ਉੱਥੇ ਨਹਾਉਣ। ਪਰ ਐਂ ਬਹੁਤ ਹਾਦਸੇ ਹੋ ਜਾਣਗੇ। ਇਹ ਹਜੇ ਤਾਂ ਬੱਚਿਆਂ ਦੀਆਂ ਛੁੱਟੀਆਂ ਨਹੀਂ ਹੋਈਆਂ, ਜਦੋਂ ਛੁੱਟੀਆਂ ਹੋ ਗਈਆਂ ਤਾਂ ਫਿਰ ਹੋਰ ਜ਼ਿਆਦਾ ਹਾਦਸੇ।